ਉੱਥੇ ਫੇਰ ਤੁਸੀਂ ਇਹ ਲਿਬਾਸ ਧਾਰਨ ਕਰ ਲਿਆ, ਅਸਲ ਵਿੱਚ ਤੁਸੀਂ ਸੰਸਾਰ ਨੂੰ ਭਰਮ ਵਿੱਚ ਪਾਉਂਦੇ ਹੋ। ਉੱਥੇ ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਖਿਆ, ਲਿਬਾਸ ਕੇਵਲ ਤਨ ਢੱਕਣ ਦਾ ਸਾਧਨ ਹੈ, ਇਹਦਾ ਧਰਮ ਨਾਲ ਕੋਈ ਸੰਬੰਧ ਨਹੀਂ। ਜੇ ਕੋਈ ਇਹ ਆਖੇ ਕਿ ਇਸ ਫਿਰਕੇ ਦਾ ਲਿਬਾਸ ਜ਼ਿਆਦਾ ਪਵਿੱਤਰ ਹੈ ਤੇ ਜ਼ਿਆਦਾ ਰੱਬ ਦੇ ਨੇੜੇ ਹੈ, ਆਖਿਆ ਇਹ ਸਭ ਤੋਂ ਵੱਡਾ ਭੁਲੇਖਾ ਹੈ, ਕਿਉਂਕਿ ਲਿਬਾਸ ਧਰਮ ਦਾ ਸੂਚਕ ਨਹੀਂ ਹੈ। ਅਸੀਂ ਧਰਮ ਦੇ ਅਨੁਸਾਰੀ ਹੋ ਕੇ ਲਿਬਾਸ ਗ੍ਰਹਿਣ ਕਰਦੇ ਹਾਂ। ਇਸ ਕਰਕੇ ਇਹ ਜਿਹੜਾ ਵੱਡਾ ਕਰਮ ਹੈ, ਉਹ ਕਰਮ ਕਿਰਤ ਦਾ ਹੈ। ਤੇ ਜਦੋਂ ਅਸੀਂ ਕਿਰਤ ਵਿੱਚ ਹੁੰਨੇ ਆ, ਉੱਥੇ ਫਿਰ ਆਖਿਆ ਜਿਹੜੇ ਸੰਸਾਰੀ ਕੱਪੜੇ ਆ ਉਹ ਵੀ ਧਰਮੀਆਂ ਤੋਂ ਪਵਿੱਤਰ ਹੁੰਦੇ ਆ। ਜੇ ਕੋਈ ਧਰਮ ਦਾ ਵੱਖਰਾ ਲਿਬਾਸ ਪਹਿਨ ਕੇ ਇਹ ਆਖੇ ਵੀ ਵੇਖੋ ਮੈਂ ਇਹਨਾਂ ਗ੍ਰਸਤੀਆਂ ਨਾਲੋਂ ਜ਼ਿਆਦਾ ਉੱਚਾ ਹਾਂ। ਉਹਨਾਂ ਨੇ ਫਿਰ ਅਗਲੀ ਗੱਲ ਆਖੀ, ਉਹਨਾਂ ਨੇ ਆਖਿਆ ਵੀ ਜਦੋਂ ਤੁਹਾਨੂੰ ਭੁੱਖ ਲੱਗਦੀ ਹੈ ਫਿਰ ਤੁਸੀਂ ਕੀ ਕਰਦੇ ਹੋ? ਉਹ ਕਹਿੰਦੇ ਸਾਡੇ ਕੋਲ ਆ ਮੰਗਣ ਵਾਸਤੇ ਕਟੋਰਾ ਹੈ। ਕਿੱਥੇ ਜਾ ਕੇ ਮੰਗਦੇ ਹੋ? ਘਰਾਂ ਵਿੱਚ। ਕਿੰਨਾਂ ਘਰਾਂ ਵਿੱਚ? ਕਿਉਂਕਿ ਪ੍ਰਸ਼ਾਦਾ ਤੇ ਉੱਥੇ ਹੀ ਪੱਕਦਾ ਨਾ ਜਿੱਥੇ ਪਰਿਵਾਰ ਵੱਸਦਾ ਹੋਏਗਾ। ਆਖਿਆ ਵੀ ਜਦੋਂ ਭੁੱਖ ਲੱਗਦੀ ਹੈ ਫਿਰ ਤੁਸੀਂ ਗ੍ਰਸਤੀਆਂ ਦੇ ਘਰਾਂ ਵਿੱਚ ਜਾ ਕੇ ਠੂਠਾ ਲੈ ਕੇ ਮੰਗਦੇ ਹੋ। ਪਹਿਲਾਂ ਉਹਨਾਂ ਨੂੰ ਭੰਡਦੇ ਹੋ ਕਿ ਇਹ ਗ੍ਰਸਤੀ ਉਸ ਰੱਬ ਨੂੰ ਪਾ ਨਹੀਂ ਸਕਦੇ, ਤੇ ਜਦੋਂ ਤੁਹਾਨੂੰ ਲੋੜ ਪੈਂਦੀ ਹੈ ਫਿਰ ਤੁਸੀਂ ਜਾ ਕੇ ਉਹਨਾਂ ਦੇ ਅੱਗੇ ਖੱਪਰ ਕਰਦੇ ਹੋ ਵੀ ਸਾਨੂੰ ਕੁਝ ਪਾਓ, ਅਸੀਂ ਢਿੱਡ ਦੀ ਭੁੱਖ ਮਿਟਾਉਣੀ ਹੈ। ਫਿਰ ਤੁਹਾਡੇ ਦੋਵਾਂ ਵਿੱਚੋਂ ਉੱਚਾ ਕੌਣ ਹੋਇਆ? ਉਹਨਾਂ ਨੇ ਆਖਿਆ ਵੀ ਗੱਲ ਤੇ ਸੱਚੀ ਹੈ ਵੀ ਉੱਚਾ ਤੇ ਫਿਰ ਗ੍ਰਸਤੀ ਹੋਇਆ ਨਾ, ਜਿਹਦੇ ਘਰ ਵਿੱਚ ਪਰਿਵਾਰ ਹੈ, ਜਿਹਦੇ ਘਰ ਵਿੱਚ ਪ੍ਰਸ਼ਾਦਾ ਪੱਕਦਾ। ਸਾਡੀਆਂ ਤੇ ਬਗਲੀਆਂ ਖਾਲੀ ਹੁੰਦੀਆਂ, ਸਾਡੇ ਕੋਲ ਤੇ ਕੁਝ ਐਸਾ ਹੈ ਨਹੀਂ। ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪ ਇਸ ਗ੍ਰਸਤ ਨੂੰ ਧਾਰਨ ਕਰਕੇ ਇਹ ਬਚਨ ਬਾਣੀ ਵਿੱਚ ਕੀਤਾ ਕਿ ਸਭ ਤੋਂ ਵੱਡਾ ਗ੍ਰਸਤੀ ਉਹ ਮਾਲਕ ਪਰਮੇਸ਼ਰ ਅਕਾਲ ਪੁਰਖ ਹੈ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਜਿਹਦਾ ਦਰ ਤੇ ਜਿਹਦਾ ਘਰ ਬਹੁਤ ਵੱਡਾ ਹੈ, ਜਿੱਥੇ ਬਹਿ ਕੇ ਉਹ ਸਾਰਿਆਂ ਦੀ ਸੰਭਾਲ ਕਰਦਾ ਹੈ।
ਉਹ ਮਾਲਕ ਪਰਮੇਸ਼ਰ ਸਭ ਤੋਂ ਵੱਡਾ ਹੈ। ਉੱਥੇ ਫਿਰ ਉਹਨਾਂ ਨੇ ਅਗਲਾ ਬਚਨ ਕੀਤਾ। ਬਾਬਾ ਕਬੀਰ ਸਾਹਿਬ ਜੀ ਆਖਿਆ, ਜੋ ਗ੍ਰਹਿ ਕਰੇ ਤਾਂ ਧਰਮ ਕਰ। ਜਿਸ ਦਿਨ ਤੂੰ ਗ੍ਰਹਿਸਤ ਵਿੱਚ ਪ੍ਰਵੇਸ਼ ਕਰਦਾ ਹੈ, ਫਿਰ ਆਖਿਆ ਤੇਰਾ ਇੱਕ ਧਰਮ, ਇੱਕ ਜ਼ਿੰਮੇਵਾਰੀ, ਇੱਕ ਫਰਜ਼ ਹੋਰ ਵੱਧ ਜਾਂਦਾ ਹੈ। ਤੇ ਵੇਖੋ, ਆਪਾਂ ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਲਾਵਾਂ ਦਾ ਪਾਠ ਕਰਦੇ ਹਾਂ ਨਾ, ਤੇ ਜਦੋਂ ਸੁਭਾਗ ਜੋੜੀ ਇਸ ਪਾਠ ਨੂੰ ਸੁਣਦੀ ਹੈ, ਤੇ ਬਹੁਤ ਵਾਰ ਐਸਾ ਹੁੰਦਾ ਕਿ ਪਹਿਲਾਂ ਪਾਠੀ ਸਿੰਘ ਨੂੰ ਦੱਸਣਾ ਪੈਂਦਾ ਵੀ ਕਿਵੇਂ ਬੈਠਣਾ ਹੈ, ਕਿਸ ਪਾਸੇ ਸੁਭਾਗ ਜੋੜੀ ਲੜਕੇ ਨੇ ਬਹਿਣਾ ਤੇ ਕਿਸ ਪਾਸੇ ਲੜਕੀ ਨੇ ਬਹਿਣਾ, ਫਿਰ ਪਰਕਰਮਾ ਕਿਵੇਂ ਕਰਨੀਆਂ ਨੇ। ਤੇ ਜੋ ਕੁਝ ਪੜ੍ਹਿਆ ਜਾਂਦਾ, ਬਹੁਤੀ ਵਾਰ ਸਾਡੀ ਉਹ ਸਮਝ ਵਿੱਚ ਗੱਲ ਨਹੀਂ ਆਉਂਦੀ ਵੀ ਮਹਾਰਾਜ ਸੱਚੇ ਪਾਤਸ਼ਾਹ ਆਖ ਕੀ ਰਹੇ ਆ। ਤੇ ਵੇਖੋ, ਇੱਥੋਂ ਤੱਕ ਪਹੁੰਚਣ ਵਾਸਤੇ ਹੈ ਤੇ ਇੱਕ ਜੀਵ ਰੂਪ ਇਸਤਰੀ ਦਾ ਪਰਮੇਸ਼ਰ ਨਾਲ ਮਿਲਾਪ ਦਾ ਸੰਬੰਧ ਹੈ, ਪਰ ਸਤਿਗੁਰਾਂ ਨੇ ਜਿੱਥੋਂ ਆਰੰਭਤਾ ਕੀਤੀ ਨਾ, ਉਹ ਕੀਤੀ ਕੁਚੱਜੀ ਤੋਂ। ਜਿਨ੍ਹਾਂ ਨੇ ਸਹਿਜ ਪਾਠ ਕੀਤਾ, ਜਿਨ੍ਹਾਂ ਨੇ ਗੁਰੂ ਕੀ ਬਾਣੀ ਕੇ ਦਰਸ਼ਨ ਕੀਤੇ ਆ, ਉੱਥੇ ਫਿਰ ਸਤਿਗੁਰਾਂ ਨੇ ਸਮਝਾਇਆ ਆਰੰਭਤਾ ਕਿੱਥੋਂ ਹੁੰਦੀ ਹੈ, ਕੁਚੱਜ ਪੁਣੇ ਤੋਂ। ਪਹਿਲਾਂ ਕੁਚੱਜੀ ਬਾਣੀ ਆਉਂਦੀ ਹੈ, ਫਿਰ ਸੁਚੱਜੀ ਬਾਣੀ ਆਉਂਦੀ ਹੈ, ਫਿਰ ਗੁਣਵੰਤੀ ਆਉਂਦੀ ਹੈ, ਫਿਰ ਉਹਦੇ ਤੋਂ ਬਾਅਦ ਲਾਵਾਂ ਦਾ ਪਾਠ ਅੱਗੇ ਚੱਲ ਕੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ। ਉਹਨਾਂ ਨੇ ਆਖਿਆ, ਜਦੋਂ ਅਸੀਂ ਮਿਲਾਪ ਵਾਲੇ ਪਾਸੇ ਤੁਰਦੇ ਹਾਂ, ਸਭ ਤੋਂ ਪਹਿਲਾਂ ਇਸ ਗੱਲ ਨੂੰ ਪ੍ਰਵਾਨ ਕਰੀਏ, ਮੰਝ ਕੁਚੱਜੀ ਅਮਾਵਣ ਡੋਸੜੇ, ਹਉ ਕਿਉ ਸ਼ਹੁ ਰਾਵਣ ਜਾਓ ਜੀਓ। ਆਖਿਆ ਮੇਰੇ ਅੰਦਰ ਕੋਈ ਵੀ ਇੱਦਾਂ ਦਾ ਚੱਜ ਦਾ ਕਰਮ ਨਹੀਂ ਕਿ ਮੈਂ ਉਸ ਮਾਲਕ ਤੱਕ ਪਹੁੰਚ ਸਕਾਂ। ਹਉ ਕਿਉ ਸ਼ਹੁ ਰਾਵਣ ਜਾਓ ਜੀਓ, ਇੱਕ ਦੋ ਇੱਕ ਚੜੰਦੀਆਂ, ਕੌਣ ਜਾਣੈ ਮੇਰਾ ਨਾਉ ਜੀਓ। ਉੱਥੇ ਫਿਰ ਆਖਿਆ, ਜਦੋਂ ਉਹਨਾਂ ਦੀ ਕਤਾਰ ਨੂੰ ਵੇਖਾਂਗੇ ਤੇ ਸਮਝ ਪੈ ਗਈ ਉੱਥੇ ਤੇ ਇੱਕ ਤੋਂ ਇੱਕ ਚੜ੍ਹਦੀ ਕਲਾ ਵਾਲੇ ਆ।
ਉੱਥੇ ਤੇ ਮੇਰਾ ਨਾਮ ਹੀ ਕੋਈ ਨਹੀਂ ਜਾਣਦਾ, ਉੱਥੇ ਤੇ ਮੇਰੀ ਪਹਿਚਾਣ ਵੀ ਕਿਸੇ ਨੂੰ ਨਹੀਂ ਪਤਾ। ਮੈਂ ਤੇ ਆਪਣੇ ਆਪ ਵਿੱਚ ਇਹ ਮੰਨ ਕੇ ਬੈਠਾ ਵੀ ਵੇਖੋ ਮੇਰੀ ਤੇ ਬੜੀ ਪਹੁੰਚ ਹੈ, ਮੈਂ ਤੇ ਬਹੁਤ ਵੱਡੀ ਹਸਤੀ ਹਾਂ। ਪਰ ਉਹਨਾਂ ਨੇ ਆਖਿਆ ਇੱਦਾਂ ਉਹਦੇ ਨਾਲ ਮਿਲਾਪ ਨਹੀਂ ਹੁੰਦਾ ਜਦੋਂ ਤੱਕ ਇਸ ਗੱਲ ਨੂੰ ਪ੍ਰਵਾਨ ਨਹੀਂ ਕੀਤਾ ਕਿ ਮਹਾਰਾਜ ਮੇਰੇ ਅੰਦਰ ਤੇ ਕੁਚੱਜਪੁਣਾ ਹੈ, ਮੈਨੂੰ ਤੇ ਕੋਈ ਕਰਮ ਕਰਨ ਦਾ ਚੱਜ ਹੀ ਨਹੀਂ, ਪਰ ਜਦੋਂ ਮੈਂ ਤੇਰੇ ਘਰ ਵੱਲ ਵੇਖਦਾ ਹਾਂ, ਇੱਥੇ ਤੇ ਐਸੇ ਚੜ੍ਹਦੀ ਕਲਾ ਵਾਲੇ ਜੀਵਨ ਆ ਜਿਨ੍ਹਾਂ ਦੇ ਤੁੱਲ ਆਖਿਆ ਮੇਰੀ ਕੋਈ ਪਹਿਚਾਣ ਵੀ ਨਹੀਂ ਹੈ। ਫਿਰ ਸਤਿਗੁਰੂ ਕੀ ਕੀਤਾ ਜਾਏ? ਉਹਨਾਂ ਪਿਆਰਿਆਂ ਦੀ ਸੰਗਤ ਕੀਤੀ ਜਾਏ, ਉਹਨਾਂ ਦੇ ਜੀਵਨ ਚੋਂ ਇਸ ਗੱਲ ਨੂੰ ਲੱਭਿਆ ਜਾਏ ਕਿ ਜਿਹੜੇ ਪ੍ਰਵਾਨ ਹੋਣ ਵਾਲੇ ਸਨ ਉਹ ਚੜ੍ਹਦੀ ਕਲਾ ਵਾਲੇ ਕਿਵੇਂ ਬਣੇ। ਉੱਥੇ ਫਿਰ ਆਖਿਆ ਸੁਚੱਜੀ ਵਾਲੇ ਪਾਸੇ ਤੁਰੀਏ, ਕਿਉਂਕਿ ਆਪਾਂ ਸਾਰੀ ਸਾਰੀ ਬਾਣੀ ਦੀ ਵਿਆਖਿਆ ਕਰੀਏ, ਪੜ੍ਹੀਏ ਤਾਂ ਲੰਮੇਰਾ ਇਹ ਕਰਮ ਹੈ, ਪਰ ਟੂਕ ਮਾਤਰ ਸਮਝੀਏ। ਮਹਾਰਾਜ ਨੇ ਕੁਚੱਜਪੁਣੇ ਤੋਂ ਬਾਅਦ ਸੁਚੱਜੇ ਪਾਸੇ ਵਾਲੇ ਤੋਰਿਆ। ਇਹ ਸੰਗਤ ਹੈ। ਜਿਵੇਂ ਜਿਵੇਂ ਅਸੀਂ ਗੁਰੂ ਕੀ ਸੰਗਤ ਕਰਦੇ ਹਾਂ, ਤਿਵੇਂ ਤਿਵੇਂ ਸਾਨੂੰ ਇਹ ਰੰਗਤ ਦਾ ਪਤਾ ਲੱਗਦਾ, ਤਿਵੇਂ ਤਿਵੇਂ ਸਾਨੂੰ ਇਹ ਸਮਝ ਪੈਂਦੀ ਹੈ। ਉੱਥੇ ਫਿਰ ਆਖਿਆ ਜਾਂ ਤੂੰ ਤਾਂ ਮੈਂ ਸਭ ਕੋ, ਤੂੰ ਸਾਹਿਬ ਮੇਰੀ ਰਾਸ ਜੀਓ। ਇਹ ਆਖਿਆ ਸੁਚੱਜੀ ਬਾਣੀ ਦੀ ਆਰੰਭਤਾ ਹੈ ਕਿ ਸਾਹਿਬ ਜਿੱਥੇ ਤੂੰ ਹੋਵੇਂਗਾ ਅਸਲ ਵਿੱਚ ਉੱਥੇ ਮੈਂ ਹਾਂ, ਜੇ ਤੂੰ ਨਹੀਂ ਹੈ ਆਖਿਆ ਮੇਰੀ ਕੋ ਪਾਇਆ ਨਹੀਂ। ਜਿੱਥੇ ਤੇਰੀ ਹੋਂਦ ਇਸ ਜੀਵਨ ਵਿੱਚ ਵਸੀ ਹੋਈ ਹੈ ਆਖਿਆ ਤਾਂ ਮੈਂ ਹਾਂ, ਤੇਰੇ ਤੋਂ ਬਿਨਾਂ ਆਖਿਆ ਮੇਰਾ ਕੋਈ ਜੀਵਨ ਨਹੀਂ। ਜਾਂ ਤੂੰ ਤਾਂ ਮੈਂ ਸਭ ਕੋ, ਫਿਰ ਆਖਿਆ ਮੈਂ ਸਾਰਾ ਕੁਝ ਹੀ ਹਾਂ, ਤੂੰ ਸਾਹਿਬ ਮੇਰੀ ਰਾਸ ਜੀਓ। ਤੁਧ ਅੰਤਰ ਹਉ ਸੁਖ ਵਸਾਂ, ਆਖਿਆ ਜਦੋਂ ਤੂੰ ਮੇਰੇ ਅੰਦਰ ਵਸ ਜਾਏ ਫਿਰ ਸੁਖ ਵਾਲਾ ਜੀਵਨ ਹੈ। ਤੂੰ ਅੰਤਰ ਹਉ ਸ਼ਾਬਾਸ਼ ਜੀਓ, ਆਖਿਆ ਸਭ ਤੋਂ ਵੱਡੀ ਸ਼ਾਬਾਸ਼ ਹੈ ਜਦੋਂ ਸਾਹਿਬ ਤੂੰ ਅੰਦਰ ਵਸ ਜਾਣਾ ਹੈ। ਫਿਰ ਗੁਣਵੰਤੀ ਵਾਲੇ ਪਾਸੇ ਮਹਾਰਾਜ ਨੇ ਤੋਰਿਆ।
ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਆਖਿਆ ਜਿਹੜਾ ਵੀ ਗੁਰੂ ਕਾ ਸਿੱਖ ਦਿਸੇ, ਮੈਂ ਉਹਦੀ ਸੰਗਤ ਵਿੱਚ ਬੈਠਾ, ਤਾਂ ਕਿ ਉਹਦੇ ਕੋਲ ਬਹਿ ਕੇ ਇਹ ਸਮਝ ਲੱਗੇ ਵੀ ਦੱਸ ਕਿਹੜਾ ਐਸਾ ਬਚਨ ਹੈ ਮਹਾਰਾਜ ਦਾ ਜਿਸ ਦੀ ਕਮਾਈ ਕਰੀਏ ਤੇ ਉਹਦੇ ਨੇੜੇ ਹੋ ਜਾਈਦਾ ਹੈ। ਉਹਨਾਂ ਨੇ ਆਖਿਆ ਫਿਰ ਉਹ ਅਗਾਂਹ ਤੋਰਦੇ ਆ। ਹਰ ਪਹਿਲੜੀ ਲਾਮ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਉੱਥੇ ਫਿਰ ਸਤਿਗੁਰਾਂ ਕਿਰਪਾ ਕੀਤੀ, ਜਦੋਂ ਪਹਿਲਾ ਮਿਲਾਪ ਹੋਇਆ, ਜਦੋਂ ਪਹਿਲੜੀ ਲਾਮ ਤੱਕ ਪਹੁੰਚੇ, ਉੱਥੇ ਸਾਹਿਬ ਆਖਿਆ ਕਰਮ ਦੀ ਪ੍ਰਵਿਰਤੀ ਹੈ। ਹੁਣ ਜੇ ਸੌਖਿਆਂ ਸਮਝਣਾ ਹੋਵੇ ਵੀ ਮਹਾਰਾਜ ਕਰਮ ਦੀ ਪ੍ਰਵਿਰਤੀ ਕੀ, ਜਦੋਂ ਪਹਿਲੀ ਸਾਂਝ ਬਣੀ ਤੇਰਾ ਕਰਮ ਹੋਰ ਸੀ ਤੇ ਮੇਰਾ ਕਰਮ ਹੋਰ ਸੀ, ਪਰ ਜੇ ਮੈਂ ਚਾਹੁੰਦਾ ਵੀ ਮੈਂ ਤੇਰੇ ਨਾਲ ਤੁਰਾਂ, ਉੱਥੇ ਫਿਰ ਇਹ ਤੇ ਹੋਣਾ ਨਹੀਂ ਵੀ ਮੈਂ ਆਪਣਾ ਕਰਮ ਨਾ ਬਦਲਾਂ ਤੇ ਤੈਨੂੰ ਆਖਾਂ।